ਸਤਿ ਸ੍ਰੀ ਅਕਾਲ ਪੰਜਾਬੀਓ। ਅੱਜ ਪੰਜਾਬੀ ਮਿਊਜ਼ਿਕ ਇੰਡਸਟਰੀ ਵਿੱਚ ਜੋ ਹੋਇਆ, ਉਹ ਸਿਰਫ ਇੱਕ ਖਬਰ ਨਹੀਂ, ਇੱਕ ਤੂਫਾਨ ਹੈ। ਗੁਰੂ ਰੰਧਾਵਾ ਨੇ ਇੱਕ ਵਾਰ ਫਿਰ ਉੱਡਦਾ ਤੀਰ ਲੈ ਲਿਆ ਹੈ, ਪਰ ਇਸ ਵਾਰ ਟੱਕਰ ਕਿਸੇ ਸਿੰਗਰ ਨਾਲ ਨਹੀਂ, ਸਿੱਧੀ-ਸਿੱਧੀ ਸਿੱਧੂ ਮੂਸੇ ਵਾਲੇ ਦੀ ਵਿਰਾਸਤ ਨਾਲ ਹੈ। ਬਾਪੂ ਬਲਕੌਰ ਸਿੰਘ ਨੇ ਇੱਕ ਇੰਟਰਵਿਊ 'ਚ ਕਿਹਾ ਸੀ, ਜਿਹੜੇ ਕਹਿੰਦੇ ਨੇ ਸਿੱਧੂ ਫੇਕ ਵਿਊ, ਫੇਕ ਕਲਿੱਕਾਂ ਲੈਂਦਾ ਹੈ, ਅਸੀਂ 30 ਨਵੰਬਰ ਨੂੰ ਗੀਤ ਛੱਡ ਰਹੇ ਹਾਂ, ਜੇ ਕਿਸੇ ਨੂੰ ਭੁਲੇਖਾ ਹੈ ਤਾਂ ਬਰਾਬਰ ਗੀਤ ਛੱਡ ਲਵੇ। ਤੇ ਇਹ ਚੈਲੇਂਜ ਗੁਰੂ ਰੰਧਾਵਾ ਨੇ ਐਕਸੈਪਟ ਕਰ ਲਿਆ ਹੈ। 30 ਨਵੰਬਰ ਨੂੰ ਸਿੱਧੂ ਦਾ ਗੀਤ ਬਰੋਟਾ ਆ ਰਿਹਾ ਹੈ, 27 ਨਵੰਬਰ ਨੂੰ ਰੰਧਾਵਾ ਦਾ ਗੀਤ ਆ ਰਿਹਾ ਹੈ। ਆਓ ਜਾਣਦੇ ਹਾਂ ਸਾਰੇ ਮਾਮਲੇ ਦੇ ਬਾਰੇ 'ਚ। ਸਾਨੂੰ ਤੁਹਾਡੀ ਸਪੋਰਟ ਦੀ ਜ਼ਰੂਰਤ ਹੈ। ਵੀਡੀਓ ਨੂੰ ਲਾਈਕ ਕਰੋ ਤੇ ਸਾਡੇ ਚੈਨਲ Kuchh Gaalaan Dil Diya ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਾਡੀ ਇੰਡਸਟਰੀ ਵਿੱਚ ਕੁਝ ਚਿਹਰੇ ਅਜਿਹੇ ਨੇ ਜਿਹੜੇ ਬਿਨਾਂ ਗੱਲ ਤੋਂ ਵਿਵਾਦ ਸਹੇੜਦੇ ਨੇ। ਹਰ ਮੁੱਦੇ ਵਿੱਚ ਟੰਗ ਅੜਾਉਣੀ ਅਤੇ ਉੱਡਦਾ ਤੀਰ ਲੈਣ ਦੀ ਆਦਤ ਹੈ। ਇਸ ਵਾਰ ਕੇਂਦਰ ਵਿੱਚ ਹਨ ਗੁਰੂ ਰੰਧਾਵਾ। ਜਿਵੇਂ ਕਿ ਪਹਿਲਾਂ ਦਿਲਜੀਤ ਦੋਸਾਂਝ ਦੀ ਸਰਦਾਰ ਜੀ 3 ਵਾਲੇ ਮਸਲੇ ਨੂੰ ਤੁਸੀਂ ਯਾਦ ਕਰਦੇ ਹੋਵੋਗੇ। ਉਸ ਸਮੇਂ ਸਾਰਾ ਪੰਜਾਬ ਦਿਲਜੀਤ ਨਾਲ ਖੜ੍ਹਾ ਸੀ, ਪਰ ਕੁਝ ਚੁਣਿੰਦਾ ਲੋਕ ਦਿਲਜੀਤ ਦੇ ਵਿਰੁੱਧ ਜਾ ਖੜ੍ਹੇ ਹੋਏ ਸਨ। ਟਰੋਲ ਕਰਨਾ, ਬੇਕਾਰ ਦੀਆਂ ਗੱਲਾਂ, ਇਹਨਾਂ ਨੇ ਇੰਨਾ ਦਬਾਅ ਪਾਇਆ ਕਿ ਗੁਰੂ ਰੰਧਾਵਾ ਨੂੰ ਆਪਣੇ ਸੋਸ਼ਲ ਮੀਡੀਆ ਤੇ ਕਮੈਂਟ ਸੈਸ਼ਨ ਤੱਕ ਬੰਦ ਕਰਨਾ ਪਿਆ। ਇਹ ਸਬੂਤ ਸੀ ਕਿ ਲੋਕਾਂ ਦੇ ਗੁੱਸੇ ਤਹਿਤ ਉਹ ਕਿੰਨਾ ਦਬ ਗਿਆ ਸੀ। ਸਵਾਲ ਸਿੱਧਾ ਹੈ, ਜੇ ਪੰਗੇ ਸਹਿਣ ਨਹੀਂ ਹੁੰਦੇ ਤਾਂ ਲੈਣੇ ਹੀ ਕਿਉਂ ਨੇ? ਜੇ ਕੰਮ ਐਸੇ ਕਰਦੇ ਹੋ ਜਿੱਥੇ ਗਾਲ੍ਹਾਂ ਪੈਣੀਆਂ ਹੀ ਪੈਣੀਆਂ ਹਨ, ਤਾਂ ਫਿਰ ਕਮੈਂਟ ਬੰਦ ਕਰਨ ਦਾ ਕੀ ਮਤਲਬ ਹੈ? ਇਸ ਵਾਰ ਇੱਕ ਨਵਾਂ ਮਸਲਾ ਭੜਕ ਚੁੱਕਾ ਹੈ। ਇੰਡਸਟਰੀ ਦਾ ਤਾਪਮਾਨ ਵੱਧ ਗਿਆ ਹੈ। ਦੂਜੇ ਪਾਸੇ ਸਿੱਧੂ ਮੂਸੇ ਵਾਲੇ ਦੇ ਪ੍ਰਸ਼ੰਸਕ 30 ਨਵੰਬਰ ਨੂੰ ਆਉਣ ਵਾਲੇ ਗੀਤ ਬਰੋਟਾ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਹਨ। ਬਾਪੂ ਬਲਕੌਰ ਦੇ ਥੋੜ੍ਹੇ ਦਿਨ ਪਹਿਲਾਂ ਆਏ ਬਿਆਨ ਨੇ ਵੀ ਬਲਦੀ ਵਿੱਚ ਤੇਲ ਪਾਉਣ ਦਾ ਕੰਮ ਕੀਤਾ ਹੈ। ਬਾਪੂ ਜੀ ਨੇ ਆਪਣੇ ਹੇਟਰਾਂ ਨੂੰ ਸਾਫ਼-ਸਾਫ਼ ਕਿਹਾ ਸੀ, ਜੇ ਕਿਸੇ ਨੂੰ ਵਿਸ਼ਵਾਸ ਨਹੀਂ ਹੁੰਦਾ ਤਾਂ ਉਹ ਮੈਦਾਨ ਵਿੱਚ ਆ ਕੇ ਵੇਖ ਲਵੇ। ਸਿੱਧੂ ਦੇ ਗੀਤ ਦੇ ਬਰਾਬਰ ਗੀਤ ਛੱਡ ਸਕਦਾ ਹੈ, ਉਹ ਛੱਡ ਕੇ ਵੇਖ ਲਵੇ। ਸਿੱਧੇ ਕੰਨੀਂ ਚੈਲੇਂਜ ਛੱਡਿਆ ਗਿਆ ਸੀ ਤੇ ਲੱਗਦਾ ਕੁਝ ਲੋਕਾਂ ਨੇ ਐਕਸੈਪਟ ਵੀ ਕਰ ਲਿਆ ਹੈ। ਬਰੋਟਾ 30 ਨਵੰਬਰ ਨੂੰ ਤੇ ਗੁਰੂ ਰੰਧਾਵੇ ਦਾ ਗੀਤ 27 ਨਵੰਬਰ ਨੂੰ। 3 ਦਿਨ ਪਹਿਲਾਂ ਗੀਤ ਛੱਡ ਕੇ ਤੇ ਉੱਪਰ ਪੋਸਟਰ ਦੇ ਲਿਖਿਆ, ਆ ਜੋ ਜਿਹਨੇ ਆਉਣਾ ਹੈ। ਇਹ ਸਿਰਫ ਐਲਾਨ ਨਹੀਂ, ਖੁੱਲ੍ਹਾ ਚੈਲੇਂਜ ਹੈ। ਲੋਕਾਂ ਦਾ ਕਹਿਣਾ ਹੈ ਇਹ ਸਿੱਧੂ ਮੂਸੇ ਵਾਲੇ ਦੀ ਵਿਰਾਸਤ ਨੂੰ ਛੇੜਨ ਵਾਲਾ ਕੰਮ ਹੈ ਤੇ ਗੁਰੂ ਰੰਧਾਵਾ ਨੂੰ ਇਸ ਦੇ ਨਤੀਜੇ ਭੁਗਤਣੇ ਪੈ ਸਕਦੇ ਹਨ। ਕਮੈਂਟ ਸੈਸ਼ਨ 'ਚ ਜਾ ਕੇ ਵੇਖੋ, ਹਰ ਦੂਜਾ ਬੰਦਾ ਲਿਖ ਰਿਹਾ ਹੈ, ਗਾਣਾ ਹਿੱਟ ਹੋਵੇ ਨਾ ਹੋਵੇ, ਪਰ ਕਮੈਂਟ ਸੈਸ਼ਨ ਬੰਦ ਕਰਨਾ ਨਾ ਭੁੱਲੀਂ। ਇਸ ਵਾਰ ਪੰਗਾ ਜਾਣ ਬੁੱਝ ਕੇ ਲਿਆ ਗਿਆ ਹੈ। ਸਿੱਧੂ ਦੇ ਬਾਪੂ ਦਾ ਇੱਕੋ ਝੋਟਾ ਕਾਫੀ ਹੈ। ਲੋਕਾਂ ਦਾ ਮੰਨਣਾ ਹੈ ਕਿ ਗੁਰੂ ਰੰਧਾਵੇ ਦਾ ਗੀਤ ਸਿੱਧੂ ਮੂਸੇ ਵਾਲੇ ਦੇ ਗੀਤ ਬਰੋਟੇ ਦੇ ਨੇੜੇ-ਤੇੜੇ ਵੀ ਨਹੀਂ ਆ ਸਕਦਾ, ਕਿਉਂਕਿ ਵਿਰਾਸਤ ਤੇ ਭਾਵਨਾ ਇਹ ਦੋ ਖੇਡਾਂ ਵੱਖਰੀਆਂ ਹਨ।
ਹੁਣ ਸਵਾਲ ਪੰਜਾਬ ਦਾ, ਕੀ ਗੁਰੂ ਰੰਧਾਵਾ ਨੇ ਵਾਕਿਆ ਹੀ ਵੱਡਾ ਪੰਗਾ ਲੈ ਲਿਆ ਹੈ? ਕੀ ਉਸ ਨੂੰ ਇੱਕ ਵਾਰ ਫਿਰ ਕਮੈਂਟ ਸੈਸ਼ਨ ਬੰਦ ਕਰਨਾ ਪੈ ਸਕਦਾ ਹੈ, ਜਾਂ ਫਿਰ ਉਸ ਦੀ ਗਾਇਕੀ ਵਾਕਿਆ ਹੀ ਸਿੱਧੂ ਮੂਸੇ ਵਾਲੇ ਦੀ ਵਿਰਾਸਤ ਦੇ ਬਰਾਬਰ? ਤੁਸੀਂ ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦੇਣੀ ਜੀ। ਜੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ ਤੇ ਸਾਡੇ ਚੈਨਲ Kuchh Gaalaan Dil Diya ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਜੀ। ਮਿਲਦੇ ਹਾਂ ਕਿਸੇ ਹੋਰ ਖਬਰ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।